ਆਹ ਵੇਖੋ ਜੀ, ਸਾਨੂੰ ਦੋ ਮਹੀਨੇ ਤੋਂ ਲਗਭਗ ਆ ਸਾਨੂੰ ਕ- ਇਹ- ਇਹਨਾਂ ਦੀ ਦਰਖਾਸਤ ਲਾਈ ਹੋਈ ਹੈ।
ਸੁਣਨਾ ਹੈ ਨਹੀਂ ਬਈ, ਫਿਰ ਅਸੀਂ ਕੀ ਕਹਿ ਸਕਦੇ ਬਈ? ਗੱਲ ਤਾਂ ਸੁਣ।
ਜਿਹੜਾ ਕੈਂਡੀਡੇਟ ਗੁਰਮੀਤ ਸਿੰਘ ਖੜਾ ਹੈ, ਇਹਦੀ ਦਰਖਾਸਤ ਲਾਈ ਹੋਈ ਹੈ ਤੇ ਇਹ ਕਹਿੰਦੇ ਨੇ ਵੀ ਇਹ ਕੱਚੇ ਮਕਾਨਾਂ 'ਚ ਨੇ, ਇਹ ਕੱਚੀ ਤੇ ਜਗ੍ਹਾ 'ਚ ਨੇ।
ਸਾਡੇ 'ਚ ਫਰਕ ਕੀ?
ਇਹ ਸਾਨੂੰ ਇਹਨਾਂ ਦੀ ਦਰਖਾਸਤ ਲੱਗੀ ਵੀ ਹੈ।
ਸਭ ਤੋਂ ਵੱਡੀ ਸੀ।
ਅਸੀਂ ਪਹਿਲਾਂ ਹੁਣ ਸਾਡੇ ਕੋਲ ਵੋਟ ਕਾਹਦੀ ਮੰਗ ਰਹੇ ਨੇ?
ਤੁਹਾਡੇ ਸਾਹਮਣੇ।
ਮੈਂ ਕਮੇਟੀ ਦਾ ਮੇਰੀ ਕਮੇਟੀ ਬਣੀ ਵੀ, ਮੈਂ ਉਹਦਾ ਇੱਕ ਸੌ ਤੀਹ ਮੁੰਡਿਆਂ ਦਾ ਪ੍ਰਧਾਨ ਆ।
ਬਣੀ ਜਾਂਦਾ ਕਿ ਨਹੀਂ ਬਣੀ ਜਾਂਦਾ, ਦੱਸ।
ਮੈਂ ਆਵਦੀ ਵੋਟ ਉਹਨਾਂ ਨੂੰ ਨਹੀਂ ਪਾਉਣ ਦੇਣੀ।
ਅੱਛਾ।
ਉੱਨੀ ਵੀਹ ਲੱਖ ਪਹਿਲਾਂ।
ਕਿਹਦੇ ਵੱਲੋਂ ਰੋਕਿਆ ਗਿਆ ਤੁਹਾਡੇ ਜਿਹੜੇ ਕਮਰੇ ਨਹੀਂ ਆ ਰਹੇ?
ਇਹ ਇਹਨਾਂ ਵੱਲੋਂ ਹੀ ਰੋਕਿਆ ਗਿਆ, ਜਿਹੜੇ ਆ ਕੈਂਡੀਡੇਟ ਫੱਤੂ ਵਾਲੇ ਤੋਂ ਖੜਾ ਹੈ।
ਤੁਹਾਡੇ ਕੋਲ ਕੀ ਪ੍ਰੂਫ ਇਹਨਾਂ ਦਰਖਾਸਤ ਲਾਈ ਹੈ?
ਉਹ ਪਟਵਾਰੀ ਸਾਹਿਬ ਕਹਿ ਰਹੇ ਨੇ, ਉਹ ਕਹਿੰਦੇ ਵੀ ਜਿਹੜਾ ਹੈ ਅਮਰਜੀਤ ਵੱਲੋਂ ਵੀ ਇਹ ਰੋਕਿਆ ਗਿਆ।
ਰੁਪਈਆ ਆਇਆ।
ਅਸੀਂ ਬਰਖਲਾਫ ਹੈ ਇਹਨਾਂ ਤੋਂ। ਮੈਂ ਉਮੀਦ ਕਰਦਾ ਵੀ ਸਾਨੂੰ ਅਸੀਂ ਹੋਰ ਪਾਰਟੀ ਨੂੰ ਚੁਣਨਾ ਚਾਹੁੰਦੇ ਆ।
ਤੁਹਾਡੇ ਸਾਹਮਣੇ
ਮੈਨੂੰ ਤਾਂ ਇੰਨੀ ਕੁ ਉਮੀਦ ਹੈ ਵੀ ਆ ਸਾਡੇ ਨਾਲ ਧੋਖਾ ਹੈ। ਮੈਂ ਦੋ ਹਜ਼ਾਰ ਸਤਾਈ ਤੱਕ ਇਹ ਫਾਰਮ ਰੱਖਾਂਗਾ।
ਜੀ ਨਹੀਂ ਵੀਰ ਜੀ, ਤੁਸੀਂ ਪਹਿਲਾਂ ਆਮ ਆਦਮੀ ਨਾਲ ਪਾਰਟੀ ਸੀਗੇ?
ਪਹਿਲਾਂ ਮੈਂ ਆਮ ਆਦਮੀ ਨਾਲ ਦਸ ਸਾਲ ਸੀ।
ਰੁਪਏ ਦਾ ਥਾਪਰ ਮਾਡਲ ਦਿੱਤਾ।
ਹੁਣ ਜਿਹੜੇ ਸਾਲ ਸਾਲ ਤੋਂ ਰਲੇ ਸੀ, ਉਹਨਾਂ ਨੂੰ ਨਾਲ ਤਿਆਰ ਕਰਕੇ ਖੜਾ ਕਰ ਲਿਆ, ਸਾਡੇ ਵਰਗੇ ਪਿੱਛੇ ਕਰਤੇ।
ਇਸ ਤੋਂ ਬਾਅਦ
ਹਾਂਜੀ।
ਹੁਣ ਤੁਹਾਡੀ ਦਿੱਕਤ ਕੀ ਆ ਰਹੀ ਹੈ ਅਸਲ?
ਲਾਇਬ੍ਰੇਰੀ।
ਦਿੱਕਤ ਸਾਡੇ ਆ ਜਿਹੜੇ ਸਤਾਰਾਂ ਘਰ, ਇਹਨਾਂ ਦੀ ਪੇਮੈਂਟ ਪਹਿਲਾਂ ਪਾਈ ਜਾਵੇ ਤੇ ਫਿਰ ਅਸੀਂ ਕਵਾਂਗੇ ਵੀ ਸਾਨੂੰ ਠੀਕ ਹੈ, ਸਾਡੀ ਪੇਮੈਂਟ ਪਈ ਹੈ, ਨਹੀਂ ਤਾਂ ਅਸੀਂ ਇਹਨਾਂ ਦੇ ਵਿਰੋਧ ਚੱਲਾਂਗੇ।
ਪੇਮੈਂਟ ਕਾਹਦੀ ਤੁਹਾਡੀ ਆਈ ਸੀਗੀ?
ਸਾਡੇ ਇੱਕ ਮਕਾਨ ਡਿੱਗੇ ਸੀ।
ਲਾਇਬ੍ਰੇਰੀ ਵੀ ਟੌਪ ਦੀ ਬਣ ਸਕਦੀ।
ਸਰਪੰਚ ਬਕਾਇਦਾ ਨਾਲ ਗਿਆ ਸੀ, ਪਟਵਾਰੀ ਸਾਰਿਆਂ ਨੇ ਚੈੱਕ ਕਰਕੇ ਮਕਾਨ ਸਾਡੇ ਫਿਰ ਪਾਸ ਕੀਤੇ ਸੀ।
ਚੀਜ਼ਾਂ ਅਗਲੀ ਵਾਰੀ ਜਦੋਂ ਇਹਨਾਂ ਦੀ
ਅੱਜ ਉੱਤੋਂ ਸਰਕਾਰ ਵੱਲੋਂ ਪੇਮੈਂਟ ਪੈ ਗਈ ਏ, ਇਹ ਪੇਮੈਂਟ ਕਿਉਂ ਨਹੀਂ ਪਾ ਰਿਹਾ ਜਲਾਲਾਬਾਦ ਤੋਂ? ਅਸੀਂ ਇਹਨਾਂ ਦਾ ਇਹਨਾਂ ਦੇ ਬਰਖਲਾਫ ਚੱਲਦੇ ਆ। ਸਾਡੇ ਤੋਂ ਅੱਗੇ ਉਮੀਦ ਨਾ ਕਰਨ ਵੋਟ ਦੀ। ਮੈਂ ਤਾਂ ਇਹੀ ਬੇਨਤੀ ਕਰਨਾ ਚਾਹਣਾ ਵੀ ਹੋਰ ਕਿਤੇ ਵੀ ਸਾਡੇ ਕੋਲ ਉਮੀਦ ਨਾ ਰੱਖਣ। ਮੈਂ ਤਾਂ ਫੱਤੂ ਵਾਲਾ ਵੀ ਸ- ਅੱਜ ਸਕੇਰੇ ਦੇ ਸਕੇਰੇ ਦੇ ਵੀ ਮੇਰੇ ਨਾਲ ਨੇ ਜਿਹੜੇ ਅਸੀਂ ਸਾਡੀ ਯੂਨੀਅਨ ਬਣੀ ਵੀ ਹੈ ਕ੍ਰਾਂਤੀਕਾਰੀ, ਅਸੀਂ ਉਹਨਾਂ ਨਾਲ ਲੈ ਕੇ ਅਸੀਂ ਖਬਰ ਦੁਬਾਰਾ ਫੇਰ ਲਾਵਾਂਗੇ ਜੇ ਸਾਡੀ ਪੇਮੈਂਟ ਨਾ ਪਾਈ।
ਕੋਸ਼ਿਸ਼ ਕਰਦੇ
ਇਹ ਵੱਖ-ਵੱਖ ਪਿੰਡਾਂ ਦੇ, ਇਹ ਸਾਰੇ ਪਿੰਡਾਂ ਦਾ ਇਹ ਰੋਲਾ ਹੈਗਾ ਸਾਰਾ, ਪੇਮੈਂਟ ਨਹੀਂ ਹੋ ਰਹੀ। ਕਈਆਂ ਪਿੰਡਾਂ 'ਚ ਬਾਰਿਸ਼ਾਂ ਦੌਰਾਨ ਹੋਏ ਆ।
ਆ ਕਈ ਪਿੰਡਾਂ ਦਾ ਕਹਿ ਹੁਣ ਆਪਾਂ ਨੂੰ ਇਹਨਾਂ ਨੇ ਜੋਧੇ ਦਾ ਨਾਰਾ ਲਾਇਆ, ਜੋਧੇ ਪੇਮੈਂਟ ਪਵਾਤੀ, ਫੱਤੂ ਵਾਲੇ ਰਕਾਤੀ।
ਉਨਤਾਲੀ ਸੌ ਲੈ ਕੇ ਆਪਣੇ ਫੱਤੂ ਵਾਲਾ।
ਮੈਂ ਤਾਂ ਪਹਿਲੇ ਅਕਾਲੀ ਦਲ ਸੀ, ਸੁਖਬੀਰ ਬਾਦਲ ਨੇ ਪੇਮੈਂਟ ਪਾਈ ਸੀ।
ਸੰਤੋਖ ਸਿੰਘ ਵਾਲਾ।
ਉਹਨੇ ਜਿੰਨੀ ਤੇੜ ਆਈ ਸੀ, ਉਹਦੀ ਵੀ ਪੇਮੈਂਟ ਪਾਈ ਸੀ। ਤੇ ਹੁਣ ਸਾਡੇ ਮਕਾਨ ਬਿਲਕੁਲ ਡਿੱਗੇ ਨੇ।
ਆਪਾਂ ਨਵੀਂ ਸੜਕ ਸਾਢੇ ਅੱਠ
ਮੈਂ ਪ੍ਰੂਫ ਕਰਨਾ ਮੇਰਾ ਮਕਾਨ ਡਿੱਗਾ। ਮੈਂ ਗੁਰਦੁਆਰੇ ਸਹੁੰ ਦੇਣ ਨੂੰ ਤਿਆਰ ਹਾਂ ਵੀ ਮੇਰਾ ਮਕਾਨ ਡਿੱਗਾ ਹੈ। ਮੈਨੂੰ ਤਾਂ ਸੁਖਬੀਰ ਬਾਦਲ ਹੀ ਸਹੀ ਨੇ ਜਿਹੜੇ ਪਹਿਲਾਂ ਮਕਾਨ ਦੇ ਗਏ ਨੇ, ਪਿੰਡ ਨੂੰ ਦੇ ਗਏ ਨੇ, ਮੈਨੂੰ ਤਾਂ ਨਹੀਂ ਮਿਲਿਆ।
ਪਚੱਤਰ ਲੱਖ ਰੁਪਇਆ।
ਪਰ ਮੈਂ ਹੁਣ ਕਹਿੰਦਾ ਵੀ ਆਮ ਪਾਰਟੀ ਦੇ ਵਿੱਚ ਸਾਨੂੰ ਆਵੇ ਸਾਡੇ ਨਾਲ ਧੋਖਾ।
ਮੇਰੀ ਟਨਿਓਰ।
ਆ ਵੇਖੋ ਧੋਖਾ, ਬਹੁਤ ਵੱਡਾ ਧੋਖਾ ਸਾਡੇ ਨਾਲ ਕੀਤਾ ਗਿਆ।
ਮੈਂ ਤਾਂ ਹਿਸਾਬ ਦੇ
ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਵੀ ਇਹਨਾਂ ਤੋਂ ਬਚੋ ਜਿੰਨਾ ਬਚਿਆ ਜਾਵੇ।
ਸੋ ਦੋਸਤੋ, ਲੈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਕਾਗਜ਼ ਵੀਰ ਜੀ ਦਿਖਾ ਰਹੇ, ਹਲਕਾ ਵਿਧਾਇਕ ਗੋਲਡੀ ਕੰਬੋਜ ਜੀ ਬੋਲ ਰਹੇ। ਆਪਾਂ ਉਹਨਾਂ ਕੋਲੋਂ ਜਵਾਬ ਲਵਾਂਗੇ ਕਿਸ ਕਾਰਨ ਇਹਨਾਂ ਦੀ ਜਿਹੜੀ ਹੈਗੀ ਆ ਪੇਮੈਂਟ ਰੁਕੀ ਹੈ। ਹਲਕਾ ਵਿਧਾਇਕ ਗੋਲਡੀ ਕੰਬੋਜ ਪਿੰਡ ਫੱਤੂ ਵਾਲੇ ਬੋਲ ਰਹੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਰਹੇ ਸੀ Fazilka twenty.